ਜੈਤੋ ਸ਼ਹਿਰ ਨਗੀਨਾ, ਮੀਂਹ ਇੱਕ ਦਿਨ ਤੇ ਚਿੱਕੜ ਮਹੀਨਾ। ਲੱਗਦਾ ਜੈਤੋ ਚ ਮੀਂਹ ਹੋਰ ਆ ਜਾਣ ਤਾਂ ਹਾਲਾਤ ਕਿਹੋ ਜਿਹੇ ਹੋਣਗੇ?
ਹਲੋ, ਕੋਠਿਆਂ ਤੇ ਚੜਾਂਗੇ ਬਈ, ਮਸ਼ੀਨਾਂ ਦਾ ਤਾਂ ਕੋਈ ਹੱਲ ਹੀ ਨਹੀਂਗਾ। ਤਾਂ ਦੁਕਾਨਾਂ ਦੇ ਅੰਦਰ ਮਸ਼ੀਨਾਂ ਲੱਗੀਆਂ ਗਈਆਂ, 12-12, 13-13 ਲੱਖ ਦੇ ਪ੍ਰੋਡਕਟ ਆ। ਆ ਛੱਲਾਂ ਵੱਜ ਕੇ ਪਾਣੀ ਅੰਦਰ ਜਾਂਦਾ ਹੈਗਾ, ਇਹਦੀ ਕੋਈ ਨਿਕਾਸੀ ਹੈ ਨਹੀਂ।
ਅੰਦਰ ਸਾਰੀ ਠੱਪ ਹੋਈ ਪਈ ਹੈਗੀ ਆ, ਗਾਹਕ ਕੋਲ ਦਾ ਵਾਸਤਾ ਨਹੀਂ ਕੋਈ। ਇਹਦਾ 50 ਸਾਲ ਹੋ ਗਏ ਐਂ ਤੁਰਿਆ ਫਿਰਦਾ ਇਹ ਪਾਣੀ।
ਨਹੀਂ ਸਕੂਲ ਗਏ?
ਸਰ, ਅੱਜ ਪਾਣੀ ਖੜਾ ਦਿਆ।
ਅੱਛਾ, ਤਾਂ ਕਰਕੇ ਸਕੂਲ ਨਹੀਂ ਗਏ?
ਹਾਂਜੀ।
ਸਾਰੇ ਲੋਕ ਆ ਜਿਹੜੇ ਉਹ ਆਪਣੇ ਕੰਮਾਂ ਕਾਰਾਂ ਤੇ ਨਹੀਂ ਗਏ, ਬਹੁਤ ਸਾਰੇ ਜਿਹੜੇ ਲੋਕ ਨੇ ਉਹ ਆਪਣੇ ਘਰਾਂ ਦੇ ਵਿੱਚ ਬੈਠੇ ਨੇ।
ਕਿਸ਼ਤੀਆਂ ਲੈ ਕੇ ਆਉਂਦਾ, ਸਾਡਾ ਤਾਂ ਰੋਜ਼ ਹੀ ਕਿਸ਼ਤੀਆਂ ਵਾਲਾ ਕੰਮ ਹੋਇਆ ਪਿਆ ਇੱਥੇ।
ਤੇ ਉਹ ਕਹਿੰਦੇ ਨੇ ਮੈਨੂੰ ਦੱਸ ਦੇਣੇ।
ਜੀ ਕਿਸ਼ਤੀ ਤੇ ਲੈ ਕੇ ਚੱਲੋ, ਹੁਣ ਵੀ ਉਹਨੂੰ ਲਿਆਓ ਨਾ ਕਿਸ਼ਤੀ ਤੇ।
ਜੀ ਜੀ, ਤਾਂ ਕਿਵੇਂ ਬਾਈ, ਕਿਵੇਂ?
ਮੈਂ 2 ਫੁੱਟ ਡੂੰਘਾ ਕਰਦਾ ਨੂੰ ਸੜਕਾਂ ਪੱਟ ਕੇ ਤੇ ਕਿਸ਼ਤੀਆਂ ਚਲਾਓ।
ਕਿਸ਼ਤੀਆਂ ਵਾਲਾ ਸ਼ਹਿਰ ਬਣਾ ਦੇ।
ਕਿਸ਼ਤੀਆਂ ਸ਼ਹਿਰ ਬਣਾ।
10-12 ਸਾਲ ਹੋ ਗਏ ਆਹੀ ਕੁਝ ਦੇਖਦਿਆਂ ਨੂੰ, ਇੱਥੇ ਰੋਜ਼ ਆਹੀ ਕੁਝ ਚੱਲੀ ਜਾਂਦਾ ਹੈਗਾ।
ਪਰ ਬਈ ਤਿੰਨਾਂ ਸਾਲਾਂ ਦਾ ਵਿਕਾਸ ਹੀ ਬਹੁਤ ਹੋਇਆ।
ਆਹ ਦੇਖ ਲਓ, ਵਿਕਾਸ ਤੁਹਾਡੇ ਸਾਹਮਣੇ ਹੀ ਆ, ਬਸ ਤੁਹਾਡੇ ਕੈਮਰਾ ਮਾਰੋ ਚਾਰੇ ਪਾਸੇ।
ਜੇ ਖੁੱਲਾ ਅੱਗੇ ਉਹ ਲਾਲ ਖਤਰੇ ਦਾ ਨਿਸ਼ਾਨ ਲਾਇਆ ਪਿਆ। ਜੈਤੋ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਕੋਈ ਸੁਣਵਾਈ ਨਹੀਂ, ਬਹੁਤ ਔਖੇ ਆ ਦੁਕਾਨਦਾਰ।
ਬਹੁਤ ਜ਼ਿਆਦਾ ਪਾਣੀ ਖੜਾ ਜੀ, ਬਹੁਤ ਪਾਣੀ ਖੜਾ, ਘਰਾਂ ਦੇ ਅੰਦਰ ਪਾਣੀ ਵੜ ਰਿਹਾ ਜੀ, ਬਹੁਤ ਦਿੱਕਤ ਆ ਰਹੀਆਂ ਜੀ।
ਜੇ
ਅਤੇ ਜੇ ਕਹਿੰਦੇ ਸੀਵਰ ਪਾਵਾਂਗੇ, ਸੀਵਰ ਹਾਲੇ ਤੱਕ ਨਹੀਂ ਪਿਆਗਾ, ਸਾਰੇ ਪੈਸੇ ਕਿੱਧਰ ਗਏ ਉਹ?
ਲਾਉਣ ਬਾਰੇ ਸੋਚੀ ਜਾਂਦਾ। ਕਿਵੇਂ ਬਾਈ? ਕਹਿੰਦੇ ਅੰਦਰ ਪਾਣੀ ਜਾਊਗਾ, ਲਫਾਫੇ ਲਾਈਏ, ਪ੍ਰਬੰਧ ਕਰੀ ਨਾ, ਪ੍ਰਬੰਧ ਕਰ ਲਾ। ਸਕੂਲ ਕਾਹਤੋਂ ਨਹੀਂ ਗਏ ਤੁਸੀਂ?
ਪਾਣੀ ਘਟ ਗਿਆ ਸੀ।
ਪਾਣੀ ਖੜ ਗਿਆ ਸੀ। ਕਿਹੜੀ ਕਲਾਸ ਚ ਪੜ੍ਹਦੇ ਹੋ?
First class.
First ਚ। ਬੱਚੇ ਸਕੂਲ ਕਿਉਂ ਨਹੀਂ ਭੇਜੇ ਜੀ ਅੱਜ? ਬੱਚੇ ਸਕੂਲ ਕਿਉਂ ਨਹੀਂ ਭੇਜੇ ਭੈਣ ਜੀ ਅੱਜ?
ਪਾਣੀ ਖੜ ਗਿਆ।
ਪਾਣੀ ਖੜ ਗਿਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਜੈਤੋ ਦੇ ਲੋਕ ਆ ਉਹਨਾਂ ਦਾ ਬੁਰਾ ਹਾਲ ਹੈ। ਛੋਟੇ ਛੋਟੇ ਬੱਚੇ ਨੇ ਜਿਹੜੇ ਅੱਜ ਸਕੂਲ ਜਾਣ ਤੋਂ ਬੈਠੇ ਆ। ਪੁੱਤ, ਤੁਸੀਂ ਵੀ ਕਿਉਂ ਨਹੀਂ ਸਕੂਲ ਗਏ?
ਸਰ, ਅੱਜ ਪਾਣੀ ਖੜਾ ਦਿਆ।
ਅੱਛਾ, ਤਾਂ ਕਰਕੇ ਸਕੂਲ ਨਹੀਂ ਗਏ?
ਹਾਂਜੀ।
ਅੱਛਾ, ਠੀਕ ਹੈ। ਕਿਹੜੀ ਕਲਾਸ ਚ ਪੜ੍ਹਦੇ ਹੋ?
LKG।
LKG ਚ?
ਹਾਂਜੀ।
ਜੀ, ਅੱਛਾ, ਅੱਗੇ ਕਾਹਤੇ ਜਾਂਦੇ ਹੋ, ਵੈਨ ਤੇ ਜਾਂਦੇ ਹੋ ਜਾਂ ਛੱਡ ਕੇ ਆਉਂਦੇ ਆ ਪਾਪਾ ਤੁਹਾਡੇ?
ਛੱਡ ਕੇ ਆਉਂਦੇ ਆ।
ਛੱਡ ਕੇ ਆਉਂਦੇ ਆ। ਅੱਜ ਫਿਰ ਕਿਉਂ ਨਹੀਂ ਛੱਡਣ ਗਏ?
ਅੱਜ ਪਾਣੀ ਖੜਾ ਦਿਆ।
ਜੀ, ਤਾਂ ਦੇਖ ਸਕਦੇ ਹੋ ਜਿਹੜਾ ਜਵਾਕਾਂ ਦਾ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਤੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਆਪਣੇ ਕੰਮਾਂ ਕਾਰਾਂ ਤੇ ਨਹੀਂ ਗਏ, ਬਹੁਤ ਸਾਰੇ ਜਿਹੜੇ ਲੋਕ ਨੇ ਉਹ ਆਪਣੇ ਘਰਾਂ ਦੇ ਵਿੱਚ ਬੈਠੇ ਨੇ ਕਿਉਂਕਿ ਪੂਰੀ ਜੈਤੋ ਡੁੱਬਣ ਦੇ ਤਦਾਦ ਤੇ ਹੈ।
ਇਹ ਵੀ ਦੂਜੀ ਵੈਨ ਨਾਲ।
ਕਿਵੇਂ ਬਾਈ?
ਸਕੂਲ ਵਾਲੇ ਹੋਰ ਉਹ ਦੂਸਰੀ ਵੈਨ ਮੰਗਾ ਕੇ ਭੇਜੇ ਆ ਬੱਚੇ ਵੀ, ਕੀ ਕਰੀਏ ਕੰਮ।
ਬੱਚੇ ਦੂਜੀ ਵੈਨ ਨਾਲ ਭੇਜੇ? ਜੀ, ਤਾਂ ਤੁਸੀਂ ਦੇਖ ਕਿਵੇਂ ਬਾਈ?
ਬਹੁਤ ਵਧੀਆ ਹੋ ਰਿਹਾ। ਬਹੁਤ ਵਧੀਆ ਵਿਕਾਸ ਹੋ ਰਿਹਾ।
ਮਾਨ ਸਾਹਿਬ ਜਦੋਂ ਇੱਥੇ ਆਉਂਦੇ ਨੇ ਉਹ ਕਹਿੰਦੇ ਨੇ ਮੈਨੂੰ ਦੱਸ ਦੇਣੇ।
ਜੀ ਕਿਸ਼ਤੀ ਤੇ ਲੈ ਕੇ ਚੱਲੋ, ਹੁਣ ਵੀ ਉਹਨੂੰ ਲਿਆਓ ਨਾ ਕਿਸ਼ਤੀ ਤੇ।
ਜੀ ਜੀ, ਤਾਂ ਕਿਵੇਂ ਬਾਈ, ਕਿਵੇਂ?
ਮੈਂ 2 ਫੁੱਟ ਡੂੰਘਾ ਕਰਦਾ ਨੂੰ ਸੜਕਾਂ ਪੱਟ ਕੇ ਤੇ ਕਿਸ਼ਤੀਆਂ ਚਲਾਓ।
ਕਿਸ਼ਤੀਆਂ ਵਾਲਾ ਸ਼ਹਿਰ ਬਣਾ ਦੇ।
ਕਿਸ਼ਤੀਆਂ ਸ਼ਹਿਰ ਬਣਾ।
ਤਾਂ ਇੱਧਰਲੇ ਪਾਸੇ ਇੱਕ ਬਾਈ ਹੋਰ ਜਿਹੜਾ ਦਰਿਆ ਦੇ ਵਿੱਚੋਂ ਝੂਝਦਾ ਆਇਆ, ਇਹਦੇ ਨਾਲ ਗੱਲਬਾਤ ਕਰ ਲੈਨੇ ਆ। ਬਾਈ, ਕਿ ਕਿਵੇਂ ਆਏ ਹੋ ਇਧਰੋਂ ਫਿਰ?
ਬਹੁਤ ਔਖੇ ਆਏ ਆ।
ਬਹੁਤ ਔਖੇ ਆਏ ਹੋ। ਅੱਛਾ, ਕਿੱਧਰ ਨੂੰ ਚੱਲੇ, ਕਿੱਧਰ ਨੂੰ ਆ?
ਮੈਂ ਤਾਂ ਇੱਧਰ ਚੱਲਿਆਗਾ ਕੰਮ।
ਜੀ ਬਾਈ, ਕਿਵੇਂ ਬਹੁਤ ਸਾਰੇ ਲੋਕ ਅੱਜ ਕੰਮਾਂ ਤੇ ਨਹੀਂ ਗਏ, ਬਹੁਤ ਸਾਰੇ ਬੱਚੇ ਸਕੂਲਾਂ 'ਚ ਨਹੀਂ ਗਏ ਆ, ਸਕੂਲ ਵੈਨ ਵੀ ਖਰਾਬ ਹੋਈ ਖੜੀ ਆ।
ਇਹ ਬਾਈ ਫਿਰ ਹੁਣ ਆਈ ਆ, ਮੀਂਹ ਆ ਗਿਆ, ਹੁਣ ਕੀ ਕਰੀਏ ਇਹਦੇ ਬਾਰੇ?
ਬਾਈ, ਕੀ ਲੱਗਦਾ ਜੇ ਮੀਂਹ ਹੋਰ ਆ ਗਿਆ ਤਾਂ ਜੈਤੋ ਡੁੱਬ ਵੀ ਸਕਦੀ ਹੈ, ਘਰ ਡੁੱਬ ਵੀ ਸਕਦੇ ਆ?
ਡੁੱਬ ਸਕਦਾ, ਤੇਰੇ ਸਾਹਮਣੇ ਹੀ ਆ, ਵੇਖ ਲੈ ਕੀ ਹਾਲ ਹੋਇਆ ਪਿਆ।
ਤਾਂ ਦੇਖ ਸਕਦੇ ਹੋ ਤੁਸੀਂ, ਪ੍ਰਸ਼ਾਸਨ ਨੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਜਿਹਦੇ ਨਾਲ ਇਹ ਪਾਣੀ ਕੱਢਿਆ ਜਾ ਸਕੇ, ਕਿਉਂਕਿ ਜੇ ਜੈਤੋ ਦੇ ਵਿੱਚ ਮੀਂਹ ਹੋਰ ਆ ਗਏ ਤਾਂ ਜੈਤੋ ਡੁੱਬ ਵੀ ਸਕਦੀ ਹੈ, ਹੜ੍ਹ ਵੀ ਆ ਸਕਦੇ ਹੈ, ਕਿਉਂਕਿ ਕਿਸੇ ਸਿਆਣੇ ਨੇ ਆਖਿਆ ਜੈਤੋ ਸ਼ਹਿਰ ਨਗੀਨਾ, ਮੀਂਹ ਇੱਕ ਦਿਨ ਤੇ ਚਿੱਕੜ ਮਹੀਨਾ। ਵਾਕਈ ਇਹ ਜਿਹੜੇ ਹਾਲਾਤ ਨੇ ਬਣੇ ਹੋਏ ਨੇ। ਇੱਥੇ ਜਿਹੜੇ ਦੁਕਾਨਦਾਰ ਵੀਰ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਕਿਉਂਕਿ ਜਿਹੜੇ ਇਸ ਵਕਤ ਦੇ ਹਾਲਾਤ ਤੁਹਾਨੂੰ ਮੈਂ ਲਗਾਤਾਰ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਕੰਨੀਓ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਜੇ ਜੈਤੋ ਦੇ ਵਿੱਚ ਇੱਕ ਵਾਰੀ ਇਸੇ ਤਰ੍ਹਾਂ ਮੀਂਹ ਹੋਰ ਆ ਗਿਆ, ਮੈਨੂੰ ਲੱਗਦਾ ਵੀ ਜੈਤੋ ਦੇ ਵਿੱਚ ਹੜ੍ਹ ਆਉਣ ਵਾਲੀ ਸਥਿਤੀ ਬਣ ਜਾਣੀ ਹੈ, ਲੋਕਾਂ ਨੂੰ ਕੋਠਿਆਂ ਤੇ ਚੜ੍ਹਨਾ ਪੈ ਜਾਣਾ, ਕਿਉਂਕਿ ਜਿਹੜੇ ਹਿਸਾਬ ਨਾਲ ਹੁਣ ਦੇ ਹਾਲਾਤ ਹੈ। ਬਾਈ, ਅੱਜ ਤਾਂ ਫਿਰ ਦੁਕਾਨ ਔਖੀ ਖੋਲੀ ਹੋਊਗੀ।
ਬਹੁਤ ਔਖੀ ਖੋਲੀ ਭਰਾ।
ਜੀ, ਫਿਰ ਕਿਵੇਂ ਆਏ ਫਿਰ?
ਆਹ ਵਿੱਚ ਡੁੱਬਦੇ ਆਏ ਆ ਭਰਾ।
ਬਾਈ, ਕਿਵੇਂ ਦੇਖਦੇ ਹੋ ਜਦੋਂ ਇੱਥੇ ਸੀਐਮ ਸਾਹਿਬ ਆਉਂਦੇ ਨੇ, ਉਹ ਸਟੇਟਮੈਂਟ ਦਿੰਦੇ ਨੇ, ਉਹ ਕਹਿੰਦੇ ਨੇ ਮੈਨੂੰ ਦੱਸ ਦਿੰਦੇ ਮੈਂ ਕਿਸ਼ਤੀ ਲੈ ਆਉਂਦਾ, ਪਰ ਅੱਜ ਵੀ ਉਹ 3 ਸਾਲਾਂ ਬਾਅਦ ਉਹੀ ਹਾਲਾਤ ਨੇ ਕਿਸ਼ਤੀਆਂ ਵਾਲੇ।
ਬਸ ਹਾਲਾਤ ਤਾਂ ਉਹੀ ਹੈ ਵੀਰੇ।
ਜੀ ਜੀ।
ਕੋਈ ਬਾਤ
ਤਾਂ ਮੈਂ ਅੱਗੇ ਹੋਰ ਵੀ ਜਿਹੜੇ ਦੁਕਾਨਾਂ ਵਾਲੇ ਆ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ, ਅੱਗੇ ਜਾਣਾ। ਤੁਸੀਂ ਕਿਵੇਂ ਬਾਈ?
ਸੀਵਰੇਜ ਖੁੱਲਾ ਅੱਗੇ, ਉਹ ਲਾਲ ਖਤਰੇ ਦਾ ਨਿਸ਼ਾਨ ਲਾਇਆ ਪਿਆ। ਜੈਤੋ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਕੋਈ ਸੁਣਵਾਈ ਨਹੀਂ, ਬਹੁਤ ਔਖੇ ਆ ਦੁਕਾਨਦਾਰ।
ਅੱਛਾ ਜੀ, ਤਾਂ ਮੈਂ ਅੱਗੇ ਜਾਣਾ, ਉਧਰਲੇ ਪਾਸੇ ਇੱਕ ਲਾਲ ਨਿਸ਼ਾਨ ਲਾਇਆ ਹੋਇਆ, ਕੋਈ ਸੀਵਰੇਜ ਦਾ ਢੱਕਣ ਜਾਂ ਤਾਂ ਟੁੱਟਿਆ ਹੋਇਆ ਜਾਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇ, ਜਾਂ ਤਾਂ ਉਹ ਸੀਵਰੇਜ ਦਾ ਢੱਕਣ ਕੋਈ ਟੁੱਟਿਆ ਹੋਇਆ ਜਾਂ ਖੁੱਲਿਆ ਹੋਇਆ ਜਿਹਦੇ 'ਚ ਡਿੱਗ ਕੇ ਕਿਸੇ ਦੀ ਮੌਤ ਹੋ ਸਕਦੀ ਹੈ।
ਆ ਦੇਖੋ ਜੀ।
ਪਰ ਬਾਈ ਕਿਵੇਂ ਦੇਖਦੇ ਹੋ ਜੇ ਜੈਤੋ ਦੇ ਵਿੱਚ ਹੋਰ ਮੀਂਹ ਆ ਗਿਆ, ਆ ਲੱਗ ਗਿਆ ਥੋੜਾ ਜਿਹਾ, ਜੇ ਜੈਤੋ 'ਚ ਹੋਰ ਮੀਂਹ ਆ ਗਿਆ ਜੈਤੋ ਡੁੱਬ ਵੀ ਸਕਦੀ ਹੈ, ਪ੍ਰਸ਼ਾਸਨ ਕੰਨੀਓ ਕੋਈ ਪ੍ਰਬੰਧ ਹੀ ਨਹੀਂ ਕੀਤਾ ਗਿਆ।
ਨਹੀਂ ਕੀਤਾ ਗਿਆ ਜੀ, ਨਹੀਂ ਕੀਤਾ ਗਿਆ। ਬਹੁਤ ਜ਼ਿਆਦਾ ਪਾਣੀ ਖੜਾ ਜੀ, ਬਹੁਤ ਪਾਣੀ ਖੜਾ, ਘਰਾਂ ਦੇ ਅੰਦਰ ਪਾਣੀ ਵੜ ਰਿਹਾ ਜੀ, ਬਹੁਤ ਦਿੱਕਤ ਆ ਰਹੀਆਂ ਜੀ।
ਜੇ ਹੋਰ ਆ ਗਿਆ ਜੈਤੋ 'ਚ ਮੀਂਹ ਫੇਰ ਕੀ ਹਾਲ ਬਣੂ ਜੈਤੋ ਦਾ?
ਹਾਲ ਕੀ ਬਣਨਾ ਜੀ, ਪਾਣੀ ਅੰਦਰ ਆ ਜਾਊਗਾ ਜੀ ਘਰਾਂ ਦੇ ਵਿੱਚ, ਅੰਦਰ ਤੇ ਪਾਣੀ ਜਾਊਗਾ। ਹਾਂਜੀ
ਜੀ। ਤਾਂ ਤੁਸੀਂ ਇਸ ਵਕਤ ਦੇ ਜਿਹੜੇ ਹਾਲਾਤ ਵੇਖ ਸਕਦੇ ਹੋ, ਜਿਹੜੇ ਪਾਸੇ ਦੇਖੋਗੇ ਪਾਣੀ ਪਾਣੀ ਹੈ। ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜੇ 2 ਘੰਟੇ ਮੀਂਹ ਹੋਰ ਪੈ ਗਿਆ ਜੈਤੋ ਦੇ ਵਿੱਚ ਹੜ੍ਹ ਆ ਸਕਦੇ ਆ। ਇਹ ਬਾਈ ਕਿਵੇਂ ਦੇਖਦੇ ਹੋ ਜਦੋਂ ਸੀਐਮ ਸਾਹਿਬ ਆਉਂਦੇ ਨੇ ਕਹਿੰਦੇ ਨੇ ਮੈਨੂੰ ਦੱਸ ਦਿੰਦੇ ਮੈਂ ਕਿਸ਼ਤੀ ਲੈ ਆਉਂਦਾ ਜੈਤੋ 'ਚ, ਪਰ ਅੱਜ ਵੀ ਕਿਸ਼ਤੀਆਂ ਵਾਲੇ ਹਾਲਾਤ ਹੈ।
ਇਸ ਤਰ੍ਹਾਂ ਹਾਲਾਤ ਹੀ ਹੋਏ ਪਏ ਜੀ, ਇੱਥੇ ਦੁਕਾਨਦਾਰੀ ਸਾਰੀ ਠੱਪ ਹੋਈ ਪਈ ਹੈਗੀ ਆ, ਗਾਹਕ ਕੋਲ ਦਾ ਵਾਸਤਾ ਨਹੀਂ ਕੋਈ। ਇਹਦਾ 50 ਸਾਲ ਹੋ ਗਏ ਐਂ ਤੁਰਿਆ ਫਿਰਦਾ ਇਹ ਪਾਣੀ, ਇਹ ਨਹੀਂ ਨਿਕਲਦਾ ਪਾਣੀ ਕਿਸੇ ਪਾਸੇ, ਕੋਈ ਹੱਲ ਹੀ ਨਹੀਂ ਹੁੰਦਾ ਪਾਣੀ ਦਾ।
ਪਰ ਸੀਐਮ ਸਾਹਿਬ ਤਾਂ ਕਹਿੰਦੇ ਕੋਈ ਗੱਲ ਨਹੀਂ ਅਸੀਂ ਵਿਕਾਸ ਕਰਾਂਗੇ, ਤੁਸੀਂ ਸਾਨੂੰ ਦਿਓ ਸਮਾਂ ਦਿਓ ਸਾਨੂੰ, 3 ਸਾਲ ਹੋ ਗਏ ਹੁਣ ਤਾਂ।
ਵਿਕਾਸ ਨਹੀਂ ਹੁੰਦਾ ਇੱਥੇ ਮੰਡੀ 'ਚ, ਇੱਥੇ ਲੀਡਰ ਵਾਲੇ ਮੰਡੀ 'ਚ ਵਿਕਾਸ ਕੋਈ ਨਹੀਂ ਹੁੰਦਾ ਗਾ ਇੱਥੇ।
ਜੀ ਜੀ।
ਹਾਂ
ਤਾਂ ਉਧਰਲੇ ਪਾਸੇ ਚੱਲਦੇ ਆ, ਮੈਂ ਹੋਰ ਵੀ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਦੇਣੀਆਂ ਚਾਹੁੰਦਾ। ਬਾਈ, ਕਿ ਇੱਥੇ ਕਿਵੇਂ ਖੜੇ ਹੋ?
ਬਈ ਖੜਨਾ ਪੈਂਦਾ ਹੈ ਯਾਰ ਉੱਥੇ, ਭਾਵੇਂ ਕਿਸ਼ਤੀ ਲਿਆ ਕੇ ਛੱਡੋ, ਨਜ਼ਾਰੇ ਲਓ। ਭੈਣ ਛੱਪੜ ਲੱਗੇ ਪਏ ਹੈਗੇ, ਪੂਰੀ ਚੜ੍ਹਾਈ ਆ ਜੈਤੋ ਦੀ ਆਪਣੀ।
ਆ ਬਈ ਤੁਹਾਡੇ ਵਾਲੀ ਸਟੇਟਮੈਂਟ ਹੀ ਕਿਤੇ ਸੀਐਮ ਮਾਨ ਸਾਹਿਬ ਨੇ ਦਿੱਤੀ ਸੀ ਜਦੋਂ ਇੱਥੇ ਰਾਮਲੀਲਾ ਗਰਾਊਂਡ ਚ ਆਉਂਦੇ ਨੇ, ਉਹ ਕਹਿੰਦੇ ਨੇ ਵੀ ਮੈਨੂੰ ਦੱਸ ਦਿੰਦੇ ਮੈਂ ਕਿਸ਼ਤੀ ਲਿਆਉਂਦਾ। ਕੀ ਲੱਗਦਾ ਹੁਣ ਉਹ ਕਿਸ਼ਤੀਆਂ ਕਿਉਂ ਨਹੀਂ ਦਿੰਦੇ ਫਿਰ ਅਜੇ ਲੋਕ?
ਕਹਿੰਦਾ ਸਰਕਾਰ ਕਿਸ਼ਤੀਆਂ ਦੇਵੇ ਸਾਨੂੰ, ਨਜ਼ਾਰੇ ਲੱਗੇ ਅਸੀਂ ਇੱਥੇ ਦੁਕਾਨਾਂ ਤੇ ਵਧੀਆ।
ਗੋਡਿਆਂ ਗੋਡਿਆਂ ਦੇ ਪਾਣੀ ਹੋਇਆ ਪਿਆ।
ਆ ਇੱਧਰਲੇ ਪਾਸੇ ਇੱਕ ਦੁਕਾਨਦਾਰ ਵੀਰ ਆ ਜਿਹੜਾ, ਉਹ ਵੀ ਇਸ ਪਾਣੀ ਤੋਂ ਦੁਖੀ ਹੋਇਆ ਬੈਠਾ। ਹਾਂ, ਕੀ ਕਹਿਣਾ ਚਾਹੋਗੇ ਬਾਈ?
ਬਾਈ ਕਹਿਣਾ ਕੀ ਆ, ਬਸ ਆ ਦੁਕਾਨਾਂ ਦੇ ਅੰਦਰ ਮਸ਼ੀਨਾਂ ਲੱਗੀਆਂ ਗਈਆਂ, 12 12 13 13 ਲੱਖ ਦੇ ਪ੍ਰੋਡਕਟ ਆ। ਆ ਛੱਲਾਂ ਵੱਜ ਕੇ ਪਾਣੀ ਅੰਦਰ ਜਾਂਦਾ ਹੈਗਾ, ਇਹਦੀ ਕੋਈ ਨਿਕਾਸੀ ਹੈ ਨਹੀਂਗੀ।
ਬਾਈ, ਪ੍ਰਸ਼ਾਸਨ ਨੇ ਕੋਈ ਪ੍ਰਬੰਧ ਨਹੀਂ ਕੀਤਾ? ਕਿਉਂਕਿ ਲਗਾਤਾਰ ਜਿਹੜੇ ਮੀਂਹ ਦੇ ਸੰਕੇਤ ਆ ਉਹ।
ਪ੍ਰਸ਼ਾਸਨ ਆਪਦੀ ਥਾਂ ਤੇ ਪ੍ਰਬੰਧ ਕਰ ਰਿਹਾ ਹੈਗਾ, ਪਰ ਆਹ ਚੀਜ਼ ਦਾ ਕੋਈ ਹੱਲ ਨਹੀਂ। ਸੀਵਰੇਜ ਪਹਿਲਾਂ ਖਾਲੀ ਕੀਤੇ ਜਾਣ ਤਾਂ ਨਿਕਲ ਜੇ ਪਾਣੀ, ਸੀਵਰੇਜ ਪਹਿਲਾਂ ਨਹੀਂ ਨਾ ਖਾਲੀ ਕੀਤੇ ਜਾਂਦੇ।
ਕੀ ਲੱਗਦਾ ਜੈਤੋ ਚ ਮੀਂਹ ਹੋਰ ਆ ਜਾਣ ਤਾਂ ਹਾਲਾਤ ਕਿਹੋ ਜਿਹੇ ਹੋਣਗੇ?
ਹਲੋ, ਕੋਠਿਆਂ ਤੇ ਚੜਾਂਗੇ ਬਈ, ਮਸ਼ੀਨਾਂ ਦਾ ਤਾਂ ਕੋਈ ਹੱਲ ਹੀ ਨਹੀਂਗਾ।
ਜੀ ਜੀ, ਤਾਂ ਇੱਧਰਲੇ ਪਾਸੇ ਇੱਕ ਬਾਈ ਆ ਜਿਹੜਾ, ਆਹ ਦਿਖਾ ਦਿੰਨੇ ਆ ਤੁਹਾਨੂੰ। ਉਧਰਲੇ ਪਾਸੇ ਤਿੰਨ ਚਾਰ ਜਿਹੜੇ ਨੌਜਵਾਨ ਨੇ ਉਹ ਮੀਂਹ 'ਚ ਫਸੇ ਹੋਏ ਨੇ। ਤਾਂ ਇੱਕ ਜਿਹੜਾ ਨੌਜਵਾਨ ਵੀ ਇੱਧਰੋਂ ਆ ਰਿਹਾ, ਹੱਸ ਵੀ ਰਿਹਾ। ਬਾਈ, ਪਹਿਲਾਂ ਤਾਂ ਇਹ ਦੱਸੋ ਹੱਸ ਕਿਉਂ ਰਹੇ ਹੋ?
ਉਹ ਮੋਟਰਸਾਈਕਲ ਰੋੜ ਕੇ ਲਿਆਉਣਾ ਪੈ ਰਿਹਾ ਜੀ।
ਅੱਛਾ ਬਾਈ, ਕਿਵੇਂ ਦੇਖਦੇ ਹੋ ਜਦੋਂ ਇੱਥੇ ਸੀਐਮ ਸਾਹਿਬ ਆਉਂਦੇ ਨੇ, ਉਹ ਇਹ ਬਿਆਨ ਦਿੰਦੇ ਨੇ, ਕਹਿੰਦੇ ਮੈਨੂੰ ਦੱਸ ਦਿੰਦੇ ਮੈਂ ਕਿਸ਼ਤੀ ਲੈ ਆਉਂਦਾ?
ਉਹ ਕਹਿਣ ਦੀਆਂ ਗੱਲਾਂ ਹੀ ਆ ਬਈ, ਕੌਣ ਕਿਸ਼ਤੀਆਂ ਲੈ ਕੇ ਆਉਂਦਾ? ਸਾਡਾ ਤਾਂ ਰੋਜ਼ ਹੀ ਕਿਸ਼ਤੀਆਂ ਵਾਲਾ ਕੰਮ ਹੋਇਆ ਪਿਆ ਇੱਥੇ ਜੈਤੋ ਚ।
ਰੋਜ਼ ਹੀ ਕਿਸ਼ਤੀਆਂ ਵਾਲਾ ਹੱਲ ਹੋਇਆ ਪਿਆ।
ਹੋਰ
ਬਾਈ, ਕੀ ਲੱਗਦਾ ਜੇ ਜੈਤੋ ਦੇ ਵਿੱਚ ਮੀਂਹ ਹੋਰ ਆ ਗਿਆ ਤਾਂ ਹੜ੍ਹ ਵੀ ਆ ਸਕਦੇ, ਲੋਕਾਂ ਨੂੰ ਛੱਤਾਂ ਤੇ ਵੀ ਚੜ੍ਹਨਾ ਪੈ ਸਕਦਾ?
ਪੈ ਸਕਦਾ ਜ਼ਰੂਰ, ਜ਼ਰੂਰ ਚੜਨਾ ਪੈ ਸਕਦਾ ਗਾ।
ਪ੍ਰਸ਼ਾਸਨ ਕੰਨੀਓ ਕੋਈ ਪਾਣੀ ਕੱਢਣ ਦੇ ਪ੍ਰਬੰਧ ਕੀਤੇ ਗਏ?
ਹਜੇ ਤੱਕ ਤਾਂ ਕੋਈ ਨਹੀਂ ਕੀਤਾ ਗਿਆ।
ਜੀ, ਕੀ ਲੱਗਦਾ ਹੋਊਗਾ ਕੋਈ ਪ੍ਰਬੰਧ?
ਸਾਨੂੰ ਤਾਂ 10-12 ਸਾਲ ਹੋ ਗਿਆ ਆਹੀ ਕੁਛ ਦੇਖਦਿਆਂ ਨੂੰ, ਇੱਥੇ ਰੋਜ਼ ਆਹੀ ਕੁਛ ਚੱਲੀ ਜਾਂਦਾ ਗਾ।
ਪਰ ਬਈ ਤਿੰਨਾਂ ਸਾਲਾਂ ਦਾ ਵਿਕਾਸ ਹੀ ਬਹੁਤ ਹੋਇਆ।
ਆਹ ਦੇਖ ਲਓ ਵਿਕਾਸ ਤੁਹਾਡੇ ਸਾਹਮਣੇ ਹੀ ਆ, ਬਸ ਤੁਹਾਡੇ ਕੈਮਰਾ ਮਾਰੋ ਚਾਰੇ ਪਾਸੇ।
ਜੀ, ਤਾਂ ਅੱਗੇ ਮੈਂ ਤੁਹਾਨੂੰ ਹੋਰ ਲੈ ਚੱਲਦਾ। ਉਧਰਲੇ ਪਾਸੇ ਮੋਟਰਸਾਈਕਲ ਮੈਨੂੰ ਲੱਗਦਾ ਵੀ ਖਰਾਬ ਹੋ ਹੋ ਕੇ ਖੜੇ ਆ, ਉਹ ਦੇਖ ਸਕਦੇ ਹੋ ਤੁਸੀਂ। ਨੌਜਵਾਨਾਂ ਨੇ ਜਿਹੜੇ ਮੋਟਰਸਾਈਕਲ ਇਧਰਲੇ ਪਾਸੇ ਲਾਏ ਹੋਏ ਆ, ਕੁਝ ਜਿਹੜੀਆਂ ਦੁਕਾਨਾਂ ਖੁੱਲੀਆਂ ਤੇ ਕੁਝ ਬੰਦ ਵੀ ਹੈ, ਕਿਉਂਕਿ ਗਾਹਕਾਂ ਨੇ ਤਾਂ ਕੀ ਆਉਣਾ, ਦੁਕਾਨਦਾਰ ਵੀ ਨਹੀਂ ਆ ਸਕੇ, ਕਿਉਂਕਿ ਜੈਤੋ ਦੇ ਹਾਲਾਤ ਇਹੋ ਜਿਹੇ ਨੇ। ਜੇ ਥੋੜਾ ਜਿਹਾ ਮੀਂਹ ਹੋਰ ਆ ਗਿਆ, ਮੈਨੂੰ ਲੱਗਦਾ ਵੀ ਇਹਨਾਂ ਦੁਕਾਨਦਾਰਾਂ ਨੂੰ, ਇਹਨਾਂ ਲੋਕਾਂ ਨੂੰ ਛੱਤਾਂ ਉੱਪਰ ਚੜ੍ਹਨਾ ਪੈ ਸਕਦਾ, ਕਿਉਂਕਿ ਪ੍ਰਸ਼ਾਸਨ ਕੰਨੀਓਂ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਬਾਈ ਜੀ, ਕਿਵੇਂ ਦੇਖਦੇ ਹੋ ਜੇ ਜੈਤੋ 'ਚ ਹੋਰ ਮੀਂਹ ਆ ਗਿਆ, ਹਾਲਾਤ ਕਿਹੋ ਜਿਹੇ ਹੋਣਗੇ?
ਉਹ ਸਾਰੇ ਡੁੱਬਣ ਵਾਲੇ ਦੇਖੋ ਜੀ, ਅੱਧਾ ਪੂਰਾ ਆ ਤਾਂ ਗਿਆ ਅੰਦਰ, ਪਾਣੀ ਅੰਦਰ ਜਾਂਦਾ ਜੀ। ਅਤੇ ਜੇ ਕਹਿੰਦੇ ਸੀਵਰ ਪਾਵਾਂਗੇ, ਸੀਵਰ ਹਾਲੇ ਤੱਕ ਨਹੀਂ ਪਿਆਗਾ, ਸਾਰੇ ਪੈਸੇ ਕਿੱਧਰ ਗਏ ਉਹ ਸੀਵਰ?
ਮਾਨ ਸਾਹਿਬ ਤਾਂ ਰਾਮਲੀਲਾ ਗਰਾਊਂਡ 'ਚ ਜਦੋਂ ਆਏ ਆ, ਕਹਿੰਦੇ ਮੈਨੂੰ ਦੱਸ ਦਿੰਦੇ ਮੈਂ ਕਿਸ਼ਤੀ ਲੈ ਆਉਂਦਾ।
ਹਾਂ, ਉਦੋਂ ਆਏ ਉਹ ਕਹਿੰਦਾ ਕਿਸ਼ਤੀ ਲੈ ਆਉਂਦਾ, ਉਹੀ ਸੜਕ ਹੈ ਇਹ ਜਿੱਥੇ ਟੱਪੇ ਤੁਸੀਂ।
ਜੀ, ਤਾਂ ਇੱਧਰਲੇ ਪਾਸੇ ਤਾਂ ਤੁਸੀਂ ਦੇਖ ਸਕਦੇ ਹੋ ਆ ਵੀ ਦੁਕਾਨ ਬੰਦ ਹੈ, ਆਹ ਦੁਕਾਨ ਖੁੱਲੀ ਆ, ਪਤਾ ਨਹੀਂ ਇਹ ਕਿਵੇਂ ਮੁਸ਼ਕਲਾਂ ਨਾਲ ਝੂਝਦਾ ਫੇਰ ਵਿਅਕਤੀ ਆਇਆ।
ਬਾਈ ਕਿਵੇਂ?
ਬੰਦੇ ਨੂੰ ਪੁੱਛੋ ਬਈ, ਇਹਨਾਂ ਦੁਕਾਨ ਦੇ ਮੂਹਰੇ ਲਫਾਫੇ ਲਾਉਣ ਬਾਰੇ ਸੋਚੀ ਜਾਂਦਾ।
ਕਿਵੇਂ ਬਾਈ?
ਕਹਿੰਦੇ ਅੰਦਰ ਪਾਣੀ ਜਾਊਗਾ, ਲਫਾਫੇ ਲਾਈਏ। ਪ੍ਰਬੰਧ ਕਰੀ ਜਾਂਦਾ, ਪ੍ਰਬੰਧ ਕਰ ਲਾ।
ਠੀਕ ਆ ਬਾਈ, ਅੱਜ ਫਿਰ ਦੁਕਾਨ ਕਿਵੇਂ ਖੋਲੀ ਆ?
ਦੁਕਾਨ ਯਾਰ ਬਸ ਘਰੇ ਟਾਈਮ ਪਾਸ ਨਹੀਂ ਹੁੰਦਾ, ਕਰੀਏ ਕੀ ਹੁਣ? ਪਾਣੀ ਖੜਾ ਹੀ ਬਹੁਤਾ, ਨਿਕਾਸੀ ਹੈ ਨਹੀਂ ਗੀ, ਆਹ ਹੀ ਹਾਲ ਹੈ ਇਹਦਾ।
ਬਾਈ, ਜਦੋਂ ਸੀਐਮ ਸਾਹਿਬ ਰਾਮਲੀਲਾ ਗਰਾਊਂਡ ਚ ਆਉਂਦੇ ਨੇ, ਉਹ ਕਹਿੰਦੇ ਨੇ ਮੈਨੂੰ ਦੱਸ ਦਿੰਦੇ, ਮੈਂ ਕਿਸ਼ਤੀ ਲੈ ਆਉਂਦਾ।
ਬਸ ਤੁਹਾਡੇ ਸਾਹਮਣੇ ਹੀ ਆ, ਬੁਰਾ ਹਾਲ ਹੀ ਆ ਜਮਾਂ, ਕੋਈ ਹੱਲ ਨਹੀਂ।
ਤਾਂ ਮੌਸਮ ਹੈ ਜਿਹੜਾ ਉਧਰ ਫੇਰ ਖਰਾਬ ਹੋ ਗਿਆ, ਮੌਸਮ ਤੁਹਾਨੂੰ ਦਿਖਾ ਦਈਏ। ਹੋਰ ਮੀਂਹ ਆ ਜੇ ਜੈਤੋ ਡੁੱਬ ਸਕਦੀ ਹੈ, ਹੜ੍ਹ ਆ ਸਕਦੇ ਆ।
ਡੁੱਬੀ ਤਾਂ ਪਈ ਆ ਭਰਾਵਾ, ਹੋਰ ਕੀ ਡੁੱਬੂਗੀ?
ਹੋਰ ਵੀ ਡੁੱਬ ਸਕਦੀ ਹੈ ਜੀ। ਬਾਈ, ਕਿਵੇਂ ਦੇਖਦੇ ਹੋ, ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕਿਉਂ ਨਹੀਂ ਕੀਤੇ?
ਪ੍ਰਸ਼ਾਸਨ ਹੈ ਹੀ ਕੋਈ ਨਹੀਂ ਇੱਥੇ।
ਹੈ ਹੀ ਕੋਈ ਨਹੀਂ ਮਾਨ ਸਾਹਿਬ ਤਾਂ ਕਹਿੰਦੇ ਸੀ ਕਿਸ਼ਤੀ ਲੈ ਕੇ ਆਉਣਾ ਮੈਂ, ਮਾਨ ਸਾਹਿਬ ਦੀਆਂ ਕਿਸ਼ਤੀਆਂ।
ਨਾ। ਮਾਨ ਸਾਹਿਬ ਦੀਆਂ ਕਿਸ਼ਤੀਆਂ ਕਿਤੇ ਜੀ ਮੂਰਤੀਆਂ ਮਾਰੀਆਂ ਪਈਆਂ।
ਠੀਕ ਆ, ਓਕੇ ਜੀ। ਤਾਂ ਦੇਖ ਸਕਦੇ ਹੋ ਜਿਹੜਾ ਲੋਕਾਂ ਦਾ ਲਗਾਤਾਰ ਜਿਹੜਾ ਗੁੱਸਾ ਉਹ ਜਾਇਜ਼ ਆ, ਜਿਹੜੇ ਲੋਕ ਹੈ।